ਜੱਲੇ ਤੇਰਾ ਚੇ ਤੂੰ ਖੋਈ ਨਾ ਸਜਣਾ ਮੈਨੂੰ ਮਰੀ ਨੂੰ ਸੀਨੇ ਲਾ ਕੇ ਤੂੰ ਰੋਈ ਨਾ ਸਜਣਾ ਤੂੰ ਰੋਈ ਹਰੇ ਭਾਬੀ ਮੈਂ ਇੱਥੇ ਹਫਤਾ ਤੱਕ ਤਾਂ ਹੈ ਰਹਿਗਾ ਬਸ ਹਫਤਾ ਹੀ ਹਾਂਜੀ ਹਾਂਜੀ ਮੈਨੂੰ ਜ਼ਰੂਰੀ ਕੰਮ ਆਣਾ ਮੈਨੂੰ ਜਾਣਾ ਪਊਗਾ ਜੇ ਤੁਸੀਂ ਚਲੇ ਗਏ ਸਾਡੇ ਤੋਂ ਮੈਨੂੰ ਜਿੰਦ ਕਰਨਾ ਤੁਹਾਡੇ ਬਿਨ ਕੋਈ ਗੱਲ ਨਹੀਂ ਭਾਬੀ ਹਜੇ ਹਫਤਾ ਤਾਂ ਹੈਗਾ ਹੀ ਹੈ ਹਾਈ ਕਿੰਨਾ ਹੈ ਸਮਾਂ ਕਾਸ਼ੇ ਮੈਨੂੰ ਪਹਿਲਾਂ ਮਿਲਿਆ ਹੁੰਦਾ। ਅੱਛਾ। ਬਲਾਕ ਇਹ ਤਾਂ ਦੇਖਿਆ ਇੱਕ ਵਾਰ। ਵਿਸ਼ਾਲੀ ਵਿਸ਼ਾਲੀ ਕੀ ਹਾਲ ਹੈ? ਓ ਹੈਲੋ ਵਿਸ਼ਾਲੀ ਕਿੱਥੇ ਕੋਈ ਹੋਈ ਹੈ? ਕਿਵੇਂ ਬੁਲਬੁਲ? ਤੂੰ ਇੱਥੇ? ਮੈਂ ਤਾਂ ਠੀਕ ਆ। ਤੂੰ ਐਂ ਦੱਸ ਤੈਨੂੰ ਕੀ ਹੋਇਆ? ਤਨੂ ਮੇਰੇ ਆਉਣ ਦੀ ਖਬਰ ਵੀ ਨਹੀਂ ਹੋਈ ਨਹੀਂ ਨਹੀਂ ਮੇਰਾ ਧਿਆਨ ਨਹੀਂ ਸੀ ਆ ਬੈਠ ਤੂੰ ਦਸ ਕੱਲੀਆਂ ਹੀ ਆ ਪਾਜੀ ਨਹੀਂ ਹੈਗੇ ਨਾ ਤੇਰੇ ਪਾਜੀ ਨਾ ਕੰਪਨੀ ਵੱਲੋਂ ਟੂਰ ਤੇ ਗਏ ਹੋਏ ਨੇ ਸਿੰਗਾਪੁਰ ਤੇ ਮੈਂ ਘਰੇ ਕੱਲੀ ਸੀਗੀ ਮੈਂ ਸੋਚਿਆ ਥੋੜੇ ਦਿਨਾਂ ਲਈ ਤੇਰੇ ਘਰੇ ਆ ਜਾ ਚਲ ਵਧੀਆ ਕੀਤਾ ਤੂੰ ਆ ਗਈ ਤੇਰੇ ਨਾਲ ਮੇਰਾ ਵੀ ਜਨ ਲੱਗ ਜਾਊਗਾ ਕੀ ਗੱਲ ਸਾਡੀ ਸ਼ਾਲੂ ਦਾ ਦਿਲ ਨਹੀਂ ਲਾ ਦੋ ਉਹ ਵੀ ਪਾਜੀ ਕੋਲ ਰਹਿ ਕੇ ਛੱਡ ਬੁਲਬੁਲ ਮਜ਼ਾਕ ਨਾ ਕਰ ਚਲ ਤੂੰ ਐ ਕਰ ਤੂੰ ਬੈਠ ਮੈਂ ਤੇਰੇ ਵਾਸਤੇ ਕੁਝ ਖਾਣ ਨੂੰ ਲੈ ਕੇ ਆਣੀਆ ਤੂੰ ਦੱਸ ਚਾਹ ਪੀਂਗੀ ਕੌਫੀ ਹੈ ਜੂਸ ਨਹੀਂ ਨਹੀਂ ਵਿਸ਼ਾਲੀ ਹਜ਼ਮੇ ਕੁਝ ਨਹੀਂ ਖਾਣਾ ਪੀਣਾ ਬਸ ਤੂੰ ਮੇਰੇ ਕੋਲ ਬੈਠੀ ਰਹਿ ਤੇ ਗੱਲਾਂ ਮਾਰੀ ਜਾਂਦੇ ਆਪਾਂ ਜਦ ਮੇਰਾ ਕੁਝ ਖਾਣ ਨੂੰ ਦਿਲ ਕਰੂ ਨਾ ਮੈਂ ਤੈਨੂੰ ਆਪੇ ਕਹਿ ਦੇਣਾ ਚਲ ਠੀਕ ਆ ਫਿਰ ਮੈਨੂੰ ਦੱਸ ਦੀ ਜਦੋਂ ਖਾਣਾ ਪੀਣਾ ਹੋਇਆ ਮੈਂ ਬਣਾ ਲਿਆਉਂਗੀ ਤੇਰੇ ਵਾਸਤੇ ਠੀਕ ਐ ਨਾਲੇ ਮੈਨੂੰ ਐਂ ਦੱਸ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਜਦੋਂ ਮੈਂ ਭਾਜੀ ਦੀ ਗੱਲ ਕੀਤੀ ਤੂੰ ਐਵੇਂ ਸਰਜਰੀ ਐਕਟ ਕਿਉਂ ਕਰਿਆ ਕੋਈ ਤੁਹਾਡੇ ਨਾਲ ਲੜਾਈ ਤਾਂ ਨਹੀਂ ਹੋਈ ਨਹੀਂ ਨਹੀਂ ਸਾਡੇ 'ਚ ਕੀ ਲੜਾਈ ਹੋਣੀ ਆ ਸਾਡਾ ਤਾਂ ਬਹੁਤ ਪਿਆਰਾ ਤੂੰ ਮੈਨੂੰ ਐ ਦੱਸ ਤੂੰ ਕਿਉਂ ਨਹੀਂ ਗਈ ਸਿੰਗਾਪੁਰ ਤੁਸੀਂ ਚਲੀ ਜਾਂਦੀ ਨਾਲੋਂ ਤਾਂ ਹੁਮਨ ਲਈ ਬਹੁਤ ਵਧੀਆ ਜਗ੍ਹਾ ਮੈਂ ਤਾਂ ਮੈਨੂੰ ਪਤਾ ਵੀ ਹੁਮਨ ਲਈ ਉਹ ਬੜੀ ਵਧੀਆ ਪਲੇਸ ਐ ਪਰ ਮੈਂ ਐਵੇਂ ਜਾ ਨਹੀਂ ਸਕਦੀ ਕਿਉਂਕਿ ਤੇਰੇ ਬਾਜੀ ਨਾ ਕਿਸੇ ਪ੍ਰੋਜੈਕਟ ਦੇ ਸਿਲਸਿਲੇ 'ਚ ਸਿੰਗਾਪੁਰ ਗਏ ਨੇ ਫਿਰ ਮੈਂ ਉੱਥੇ ਕਿਵੇਂ ਜਾ ਸਕਦੀ ਸੀ ਜੇ ਤਾਂ ਉਹ ਐਵੇਂ ਘੁੰਮਣ ਗਏ ਹੁੰਦੇ ਫਿਰ ਤਾਂ ਮੈਨੂੰ ਨਾਲ ਹੀ ਲੈ ਜਾਂਦੇ ਹਾਂ ਚਲ ਕੋਈ ਨਾ ਉਹਨਾਂ ਨੂੰ ਆ ਕੰਮ ਪੂਰਾ ਕਰਿਆ ਹੁੰਦੇ ਫਿਰ ਦੋਨੇ ਨੇ ਸਪੈਸ਼ਲ ਚਲੇ ਜਾਏ ਉੱਥੇ ਘੁੰਮਣ ਲੈ ਅਸੀਂ ਕਿਉਂ ਤੁਸੀਂ ਵੀ ਨਾਲ ਚੱਲਿਓ ਫੇਰ ਹਾਂ ਕੋਈ ਨਾ ਚੱਲ ਪਾਂਗੇ ਮੇਰੀ ਗੱਲ ਸੁਣ ਮੈਂ ਤੇਰੇ ਵਾਸਤੇ ਥੋੜੀ ਜਿਹੀ ਕਾਫੀ ਬਣਾ ਲਵਣੀ ਆ ਚਲ ਠੀਕ ਐ ਮੈਨੂੰ ਪਤਾ ਤੂੰ ਜ਼ਿੱਦੀ ਆ ਐ ਤਾਂ ਮੰਨਣਾ ਨਹੀਂ ਨਾਲ ਤੇਰੇ ਫਾਨੇ ਮੈਂ ਪੀ ਲਵਾਂਗੀ ਚਲ ਮੈਂ ਲਿਉਣੀ ਬਣਾ ਕੇ ਠੀਕ ਐ

ਚੱਲ ਵਧੀਆ ਸਾਰੇ ਸੁਪਨੇ ਪੂਰੇ ਹੋਣੇ ਚਾਹੀਦੇ ਆ ਤੇ ਹਮ ਸਫਰ ਤਾਂ ਵਧੀਆ ਹੋਣਾ ਚਾਹੀਦਾ ਤੈਨੂੰ ਕਿਉਂ ਆ ਤੂੰ ਐਵੇਂ ਸੈਡ ਕਿਉਂ ਆ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈਗੀ ਬੀ ਸ਼ਾਲੀ ਚੱਲ ਤੂੰ ਐਂ ਦੱਸ ਮੇਰੇ ਬਾਰੇ ਤਾਂ ਸਾਰਾ ਕੁਝ ਪੁੱਛ ਲਿਆ ਮੇਰੀ ਲਾਈਫ ਕਿਵੇਂ ਦੀ ਐ ਕਿਵੇਂ ਦੀ ਨਹੀਂ ਤੇ ਆਪਣੇ ਬਾਰੇ ਤੂੰ ਦੱਸ ਤੇਰੀ ਮੈਰਿਡ ਲਾਈਫ ਕਿੱਦਾਂ ਚੱਲਦੀ ਆ ਬਸ ਬਿਲਕੁਲ ਮੇਰੀ ਮੈਰਿਡ ਲਾਈਫ ਬਾਰੇ ਤਾਂ ਪੁੱਛ ਹੀ ਨਾ ਮੇਰੇ ਤਾਂ ਸਾਰੇ ਸੁਪਨੇ અધੂਰੇ ਰਹਿ ਗਏ ਕੀ ਸੋਚਿਆ ਸੀ ਤੇ ਜ਼ਿੰਦਗੀ ਨੇ ਕਿੱਥੇ ਲੈ ਕੇ ਖੜਾ ਤਾ ਕਿਉਂ ਇਹੋ ਜਿਹਾ ਕੀ ਹੋ ਗਿਆ ਬਾਜੀ ਤੇਨੂੰ ਖੁਸ਼ ਨਹੀਂ ਰੱਖਦੇ ਤੇ ਬਾਜੀ ਦਾ ਸੁਭਾਅ ਕਿਵੇਂ ਦਾ ਬਸ ਯਾਰ ਬੁਲਬੁਲ ਇੱਕ ਜ਼ਿੰਦਗੀ ਲੰਘੀ ਜਾਂਦੀ ਆ ਸਹੀ ਦੱਸਦਾ ਨਾ ਮੈਂ ਤਾਂ ਕਦੇ ਸੁਪਨੇ ਚ ਖੁਸ਼ੀ ਨਹੀਂ ਦੇਖੀ ਗਾ ਉਸ ਤੋਂ ਬਾਅਦ ਕੀ ਮਤਲਬ ਹੈ ਵੀ ਸਾਲੀ ਤੇਰਾ ਤੂੰ ਖੁਸ਼ ਤਾਂ ਹੈਗੀ ਆ ਤੂੰ ਮੈਨੂੰ ਖੁੱਲ ਕੇ ਗੱਲ ਦੱਸ ਗੱਲ ਕੀ ਹੈ ਮੈਂ ਤੇਰੀ ਫਰੈਂਡ ਨਹੀਂ ਇੱਕ ਭੈਣ ਵੀ ਆ ਦੱਸ ਮੈਨੂੰ ਕੀ ਗੱਲ ਆ ਬੁਲਬੁਲ ਖੁਸ਼ ਤਾਂ ਤੇ ਇੱਕ ਨਾ ਹੀ ਆ ਜਦੋਂ ਕੁੜੀ ਨੂੰ ਉਹਦੇ ਮਨ ਪਸੰਦ ਅਸਿਸਮੈਂਟ ਨਾ ਮਿਲੇ ਨਾ ਫਿਰ ਉਹ ਕਿਵੇਂ ਖੁਸ਼ ਹੋ ਸਕਦੀ ਆ ਤੇ ਤੂੰ ਪਾ ਲਈ ਦੀ ਗੱਲ ਹੀ ਸੁਣ ਲਾ ਇਹ ਤਾਂ ਯਾਰ 올ਡ ਵਿਚਾਰਨ ਦੇ ਆ ਮੇਰਾ ਕੋਈ ਸ਼ੌਂਕ ਨਹੀਂ ਪੂਰਾ ਕਰਦੇ ਹੈਗੇ ਮੈਂ ਤਾਂ ਸਾਰਾ ਦਿਨ ਤਰਸੇਦੀ ਰਹਿਣੀ ਚੀਜ਼ਾਂ ਨੂੰ ਮੈਂ ਮਰ ਜਾ ਮੈਂ ਕਦੇ ਸੋਚਿਆ ਨਹੀਂ ਸੀ ਕਿ ਤੇਰੀ ਜ਼ਿੰਦਗੀ 'ਚ ਐਨਾ ਕੁਝ ਹੋ ਜਾਊਗਾ ਕੀ ਗੱਲ ਤੇਰੇ ਘਰਦਿਆਂ ਨੇ ਦੇਖ ਕੇ ਨੇ ਰਿਸ਼ਤਾ ਕਰਿਆ ਹੈਗਾ ਵੀ ਮੁੰਡੇ ਵਾਲੇ ਕਿਵੇਂ ਦੇ ਨਹੀਂ ਕਿਵੇਂ ਦੇ ਨਹੀਂ ਬਬ ਇਹ ਤਾਂ ਸੰਯੋਗਾਂ ਦੀ ਗੱਲ ਹੁੰਦੀ ਹੈ ਪਤਾ ਨਹੀਂ ਕਰਦੇ ਨੇ ਕੱਲਾ ਪੈਸਾ ਦੇਖ ਲੈ ਪਰ ਇਹ ਨਹੀਂ ਦੇਖਿਆ ਵੀ ਇੰਨੇ ਕੰਜੂਸ ਆ ਗਏ ਮੈਂ ਤਾਂ ਬਹੁਤ ਪਛਤਾਉਣੀ ਆ ਕਰਦਿਆਂ ਦੀ ਮਰਜ਼ੀ ਨਾਲ ਇੱਥੇ ਵਿਆਹ ਕਰਵਾ ਲਿਆ ਪਤਾ ਕੀ ਗੱਲ ਲਵਿਸ਼ਾਲੀ ਜਿੰਨੇ ਪੈਸੇ ਹੁੰਦੇ ਨੇ ਨਾ ਤੇ ਉਹਨੇ ਹੀ ਕੰਜੂਸ ਹੁੰਦੇ ਨੇ ਤੇ ਜਿੱਥੇ ਤੇਰੇ ਸੰਯੋਗ ਲਿਖੇ ਸੀ ਉੱਥੇ ਤੇਰਾ ਵਿਆਹ ਹੋ ਗਿਆ ਹੁਣ ਰੱਬ ਅਗੇ ਕਿਹਦਾ ਜ਼ੋਰ ਚੱਲਦਾ ਹੈ ਕਿਸਮਤ ਹੈ ਤੇਰੀ ਹੁਣ ਇਹ ਤਾਂ ਤੈਨੂੰ ਕੱਟਣਾ ਹੀ ਪੈਣਾ ਤੂੰ ਸਮਝਦੇਂ ਬੁਲਬੁਲ ਮੈਂ ਪਤਰਪਾਹ ਦੀ ਗੱਲ ਤਾਂ ਛੱਡ ਮੇਰੇ ਤਾਂ ਸੱਸ ਨੇ ਮੇਰਾ ਜੌਣਾ ਦੁਬਰ ਕੀਤਾ ਹੋਇਆ ਨਾ ਤਾਂ ਮੈਨੂੰ ਕੋਈ ਸ਼ੌਂਕ ਪੂਰਾ ਕਰ ਦਿੰਦੀ ਆ ਤੇ ਨਾ ਹੀ ਮੇਰੇ ਘਰ ਨਾਲ ਕੋਈ ਸਲਾਹ ਦਿੰਦੀ ਆ ਮੈਨੂੰ ਤਾਂ ਲੱਗਦਾ ਸਾਰੀ ਪੱਟੀ ਨਾ ਉਦੀ ਪੜ੍ਹਾਈ ਹੋਈ ਆ ਤਾਂ ਹੀ ਤੇ ਤੇਰਾ ਹਸਬੰਡ ਤੇਰੀ ਕੋਈ ਗੱਲ ਨਹੀਂ ਮੰਨਦਾ ਤੇਰਾ ਕੋਈ ਸ਼ੌਂਕ ਨਹੀਂ ਪੂਰਦਾ ਮੈਨੂੰ ਤਾਂ ਲੱਗਿਆ ਸੀ ਤੇ ਤੇਰੀ ਸੱਸ ਦਾ ਸੁਭਾ ਤਾਂ ਵਧੀਆ ਹੋਊਗਾ ਸੁਭਾ ਵਧੀਆਗਾ ਕੋਈ ਗੱਲ ਨਹੀਂ ਮੰਦੀ ਹੈਗੀ ਮੈਨੂੰ ਤਾਂ ਕਦੇ-ਕਦੇ ਐ ਲੱਗਦਾ ਮੇਰਾ ਕਰਚਨੀ ਜੇਲ੍ਹ ਚ ਰਹਿਣੀ ਆ ਸਾਰੇ ਕੰਮ ਇਹਨੂੰ ਪੁੱਛ ਕੇ ਕਰਨੇ ਪੈਂਦੇ ਆ ਜੇ ਕਿਤੇ ਬਾਹਰ ਅੰਦਰ ਵੀ ਜਾਣਾ ਤਾਂ ਵੀ ਇਹਨੂੰ ਪਰਮਿਸ਼ਨ ਲੈਣੀ ਪੈਂਦੀ ਆ ਕਿ ਮੈਂ ਜਾਇਆ ਵਾ ਜੋ ਸੋਚਿਆ ਸੀ ਨਾ ਉਹ ਤਾਂ ਜਮ ਨਹੀਂ ਹੋਇਆ ਉਹਦੇ ਤੋਂ ਵੀ ਉਲਟ ਹੋ ਗਿਆ ਮੈਨੂੰ ਤਾਂ ਐਵੇਂ ਸੀ ਕਿ ਤੇਰਾ ਹਸਬੰਦ ਪੜਿਆ ਲਿਖਿਆ ਪਰ ਇਹਨੇ 올ਡ ਵਿਚਾਰਾ ਦਾ ਚਲ ਮੰਨਿਆ ਕਿ ਤੇਰੀ ਸੱਸ ਪੜੀ ਲਿਖੀ ਨਹੀਂ ਐ ਤੇਰਾ ਹਸਬੰਦ ਤਾਂ ਤੈਨੂੰ ਸਮਝ ਹੀ ਸਕਦਾ ਨਾ ਦੋਨੇ ਮਾਪੋਤ ਨੇ ਇੱਕੋ ਜਿਹੇ ਆ ਇਹ ਪੜਾ ਲਿਖਿਆ ਹੋ ਕੇ ਵੀ ਅਨਪੜ ਮੰਗੂਆਂ ਜਿਵੇਂ ਇਹਦੀ ਮਾਂ ਕਹਿੰਦੀ ਨਾ ਬਸ ਉਵੇਂ ਹੀ ਕਰਦਾ ਜੇ ਮਾਣ ਕਹਤਾ ਵੀ ਤੂੰ ਉੱਥੇ ਨਹੀਂ ਜਾਣਾ ਤਾਂ ਨਹੀਂ ਜਾਣਾ ਚਾਹੇ ਕੁਛ ਮਰਜ਼ੀ ਹੋ ਜੇ ਤੂੰ ਮੈਨੂੰ ਐਂ ਦੱਸ ਵੀ ਸ਼ਾਲੀ ਤੂੰ ਆਪਦੇ ਘਰੇ ਗੱਲ ਕੀਤੀ ਐ ਦੱਸਿਆ ਆਪਦੇ ਘਰਦਿਆਂ ਨੂੰ ਵੀ ਮੇਰੇ ਨਾਲ ਐਨਾ ਕੁਛ ਵਾਪਰੀ ਜਾਂਦਾ ਯਾਰ ਮੈਂ ਘਰਦਿਆਂ ਨੂੰ ਕੀ ਦੱਸਾਂ ਬੁਰ ਬੁਰ ਉਹਨਾਂ ਨੇ ਆਪ ਵੀ ਮਰਜ਼ੀ ਨਾਲ ਕੀਤਾਗਾ ਉਹ ਤਾਂ ਸਭ ਖੁਸ਼ ਹੁੰਦੇ ਹੋਣਗੇ ਨਾ ਕਿ ਉਹਨਾਂ ਦੀ ਕੁੜੀ ਦਾ ਕੋਈ ਸ਼ੌਂਕ ਨਹੀਂ ਪੂਰਾ ਹੁੰਦਾ ਮੈਂ ਤਾਂ ਘਰਦਿਆਂ ਨੂੰ ਕੋਸਦੀ ਆ ਫਿਰ ਮਾੜਾ ਮੋਟਾ ਇੱਕ ਵਾਰ ਦੇਖ ਤਾਂ ਲੈਂਦੇ ਕੱਲਾ ਪੈਸਾ ਦੇਖ ਲੈ ਇਹ ਨਹੀਂ ਦੇਖਿਆ ਵੀ ਕਿਹਜੇ ਬੰਦੇ ਨੇ ਇਹ। ਸੰਦ ਕੋਈ ਨਾ ਵਿਸਾਲੀ ਤੂੰ ਟੈਨਸ਼ਨ ਨਾ ਲੈ। ਕਦੇ ਨਾ ਕਦੇ ਤੇਰੀ ਜ਼ਿੰਦਗੀ 'ਚ ਖੁਸ਼ੀ ਤਾਂ ਆਊਗੀ। ਐਦਾਂ ਥੋੜੀ ਐ ਵੀ ਤੇਰੀ ਕਿਸਮਤ ਹਮੇਸ਼ਾ ਰੱਬ ਨੇ ਬੇਕਾਰ ਹੀ ਲਿਖੀ ਐ। ਬੁਰ ਬੁਰ ਮੈਨੂੰ ਤਾਂ ਹੁਣ ਜਮਾਂ ਨਹੀਂ ਲੱਗਦਾ ਹੈਗਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਵੀ ਕਦੇ ਖੁਸ਼ੀਆਂ ਆਉਣਗੀਆਂ। ਸੱਚੀ ਮੈਂ ਆਪਦੀ ਜ਼ਿੰਦਗੀ ਨੂੰ ਨਾ ਕਿਸੇ ਹੋਰ ਤਰੀਕੇ ਨਾਲ ਸੋਚਿਆ ਸੀ। ਪਰ ਆ ਰੱਬ ਨੇ ਇੱਕੋ ਦਮ ਵੀ ਮੇਰੀ ਜ਼ਿੰਦਗੀ ਜਮਾਂ ਬੇਕਾਰ ਕਰ ਦਿੱਤੀ। ਇਸ ਤੋਂ ਚੰਗਾ ਤਾਂ ਨਾ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ ਹੁੰਦਾ ਕੋਟੋ-ਕਟਾਵ ਦੇ ਸ਼ੌਂਕ ਤਾਂ ਪੂਰੇ ਕਰਦੀ ਹੁਣ ਨਾ ਤਾਂ ਮੈਂ ਘਰ ਵਾਲ ਨੂੰ ਕੁਝ ਕਹਿ ਸਕਦੀਆਂ ਤੇ ਨਾ ਹੀ ਸੱਸ ਨੂੰ ਨਾ ਹੀ ਆਪਦੇ ਪੇਕੇ ਫੋਨ ਕਰ ਸਕਦੀਆਂ ਵਿਸ਼ਾਲੀ ਇਹ ਤਾਂ ਤੇਰਾ ਭੁਲੇਖਾ ਹੈ ਲਵ ਮੇਰੇ ਜਲੇ ਦੇ ਵੀ ਡਿਵੋਰਸ ਹੁੰਦੇ ਦੇਖੇ ਨੇ ਮੈਂ ਪਰ ਤੂੰ ਫਿਕਰ ਨਾ ਕਰ ਤੂੰ ਕੜਾ ਰੱਬ ਦਾ ਮਾੜਾ ਕੀਤਾ ਕਿਤੇ ਨਾ ਕਿਤੇ ਜਾ ਕੇ ਰੱਬ ਤੇਰੀ ਜਰੂਰ ਸੁਣੂਗਾ ਬਿਲਕੁਲ ਸਈਦ ਸਦਮਨ ਹੁਣ ਰੱਬ ਤੋਂ ਵੀ ਉਮੀਦ ਛੱਡ ਪਈ ਪਹਿਲਾਂ ਤਾਂ ਬਹੁਤ ਉਮੀਦਾਂ ਰੱਖਿਆ ਸੀ ਮੈਂ ਸੋਚਦੀਆਂ ਵੀ ਰੱਬ ਨੇ ਜਿੰਨੇ ਦੁੱਖ ਮੇਰੀ ਕਿਸਮਤ 'ਚ ਲਿਖਿਆ ਨਾ ਉਹਨੇ ਕਿਸੇ ਦੀ ਚੰਨੇ ਲਿਖੇ ਹੋਣੇ ਚੱਲ ਕੋਈ ਨਾ ਵੀ ਸ਼ਾਲੀ ਤੂੰ ਐਵੇਂ ਫਿਕਰ ਨਾ ਕਰ ਮੈਂ ਤੇਰੀ ਸੱਸ ਨਾਲ ਗੱਲ ਜ਼ਰੂਰ ਕਰਾਂਗੀ ਤੇ ਉਹ ਸਮਝ ਜੂ ਗੁਰਬਲ ਤੈਨੂੰ ਕੀ ਲੱਗਦਾ ਮੈਂ ਆਪਦੇ ਸੱਸ ਨੂੰ ਕਰੇ ਸਮਝਾਇਆ ਨਹੀਂ ਬਹੁਤ ਵਾਰੀ ਮੱਥਾ ਮਾਰ ਲਿਆ ਪਰ ਉਹ ਨਹੀਂ ਸਮਝਦੀ ਯਾਰ ਉਹਨੇ ਤਾਂ ਸੋਚ ਹੀ ਰੱਖਿਆ ਵੀ ਮੈਂ ਆਪਦੀ ਨੂੰ ਦਾ ਕੋਈ ਸ਼ੌਪ ਨਹੀਂ ਬੁਰਾ ਕਰਨਾ ਬਸ ਦੁਖੀ ਕਰਕੇ ਰੱਖਣਾ ਤੇ ਉਹ ਕਰੀ ਜਾਂਦੀ ਆ ਹੁਣ ਕੀ ਕਹਿ ਸਕਦੇ ਆਪਾਂ ਚੱਲ ਐਵੇਂ ਕਰ ਤਪਕੂਈ ਕੰਮ ਤੰਦਰ ਕਰੀਏ ਹਾਂ ਵੈਸੇ ਵੀ ਉਹ ਆਉਣ ਵਾਲੀ ਹੋਊਗੀ ਛੇਰ ਗਏ ਸੀ ਕਿੰਨਾ ਟਾਈਮ ਹੋ ਗਿਆ ਹੁਣ ਤਾਂ ਆਕੇ ਫਿਰ ਬੋਲਣ ਲੱਗ ਜੂਗੇ ਅਸੀਂ ਕੰਮ ਨਹੀਂ ਕੀਤਾ ਕੁਝ ਆ ਜਾ ਹੋ ਹੋ ਗਰਮੀ ਨੇ ਡਬੱਟ ਕੱਡੇ ਪਏ ਰੱਬ ਨੂੰ ਵੀ ਆਏ ਨਹੀਂ ਹੈਗਾ ਵਿਚਾਰ ਕਣੀਆ ਪਾ ਦੇ ਹਨੀਜਾ ਬਟਾ ਕਿੱਥੇ ਜਾ ਕੇ ਪਾਉਂਦਾ ਬੱਦਲ ਜਿਉਂ ਵੀ ਕਰ ਲੈਂਦਾ ਅੰਤੀਜੀ ਤੁਸੀਂ ਇੱਥੇ ਕੋਣੂ ਬੈਗੇ ਅੰਦਰ ਆਜੋ ਜੀ ਜੀ ਅੰਦਰ ਤਾਂ ਮੈਨੂੰ ਹੀ ਸੰਘਟਾ ਜਾਂਦਾ ਹੈਗਾ ਫਲਾਈਟ ਹੈ ਨਹੀਂ ਬੈਠੋ ਨਹੀਂ ਬੈਠਿਆ ਨਾ ਇੱਥੇ ਫੇਰ ਵੀ ਮਾੜੀ ਜਿਹੀ ਹਵਾ ਲੱਗਦੀ ਹੈ ਭਾਈ ਨਾਲ ਮੈਨੂੰ ਐ ਦੱਸ ਕੁੜੀ ਤੇਰਾ ਘਰ ਪਰਵਾਸ ਸਭ ਠੀਕ ਹੈ ਹਾਂਜੀ ਆਂਟੀ ਜੀ ਸਾਰੇ ਠੀਕ ਸੀਗੇ ਤੇ ਘਰ ਵਿੱਚ ਹੈ ਹੀ ਕੋਣ ਹੈ ਮੈਂ ਤੇ ਮੇਰੇ ਹਸਬੰਡ ਤੇ ਹਸਬੰਡ ਤਾਂ ਕੰਪਨੀ ਵੱਲੋਂ ਸਿੰਗਾਪੁਰ ਗਏ ਹੋਏ ਨੇ ਮੈਂ ਘਰੇ ਇਕੱਲੀ ਸੀ ਮੈਂ ਸੋਚਿਆ ਚਲ ਵੀ ਸ਼ਾਲੀ ਕੋਲ ਆ ਜਾ ਖਫਤਾ ਲਗਾ ਜਾਵਾਂਗੀ ਅੱਛਾ ਤੇਰੇ ਘਰ ਵਾਲਾ ਸਿੰਗਾਪੁਰ ਗਿਆ ਤੇ ਫਿਰ ਤੂੰ ਕਮਲੀ ਇੱਥੇ ਕੀ ਕਰਦੀ ਐ ਤੂੰ ਨਾਲ ਕਾਤੋਂ ਨਹੀਂ ਗਈ? ਇਹ ਮੇਰੀ ਗੱਲ ਸੁਣ ਲੈ ਬੰਦੇ ਦੇ ਨਾਲ ਜਾਈਦਾ ਹੁੰਦਾ ਅੱਜ ਕੱਲ ਬੇੜਾ ਵਕਤ ਬਹੁਤ ਮਾੜਾ ਹੈ। ਆਂਟੀ ਜੀ ਜੇ ਤਾਂ ਘੁੰਮਣ ਗਏ ਹੁੰਦੇ ਫਿਰ ਤਾਂ ਮੈਂ ਨਾਲ ਚੱਲ ਜਾਂਦੀ। ਉਹ ਤਾਂ ਕੰਪਨੀ ਵੱਲ ਟੂਰ ਗਿਆ। ਫਿਰ ਮੈਂ ਐਵੇਂ ਜਾ ਨਹੀਂ ਸਕਦੀ ਸੀ। ਤੁਹਾਨੂੰ ਪਤਾ ਹੀ ਹੈ। ਲੈ ਦੱਸ ਭਾਈ ਆ ਟੂਰਾਂ ਟਾਰਾਂ ਤੇ ਵੀ ਐਵੇਂ ਪੈਸੇ ਖਰਾਬ ਕਰਨੇ। ਵੀ ਜੇ ਚਾਰ ਪੈਸੇ ਜੋੜਦੇ ਹਾਂ ਤਾਂ ਸਾਹਮਣੇ ਰੱਖ ਲਓ। ਬਸ ਪੈਸੇ ਐ ਖਰਾਬ ਥੋੜੀ ਕਰੀਦੇ ਹੁੰਦੇ ਆ। ਲੈ ਪੈਸੇ ਵੇਸਟ ਵਾਲੀ ਕਿਹੜੀ ਗੱਲ ਆਂਟੀ ਜੀ? ਜੇ ਆਪਾਂ ਕਮਾ ਫਿਰਾਂਗੇ ਨਹੀਂ ਆ ਪੈਸੇ ਕਮਾ ਕੇ ਫਿਰ ਫਾਇਦਾ ਕੀ ਐ ਜੇ ਆਪਾਂ ਵਰਤ ਨਹੀਂ ਨਹੀਂ ਹੈਗੇ ਮੇਰੀ ਗੱਲ ਸੁਣ ਲੈ ਕੁੜੀਏ ਤੂੰ ਨਿਆਣੀ ਆ ਹਲੇ ਤੈਨੂੰ ਨਹੀਂ ਪਤਾ ਜਦੋਂ ਕੋਈ ਵਿਪਤਾ ਪੈ ਜਾਂਦੀ ਹੈ ਨਾ ਜੇ ਚਾਰ ਪੈਸੇ ਜੋੜੇ ਹੋਏ ਹੋਣਗੇ ਤਾਂ ਕੰਮ ਆ ਜਾਂਦੇ ਐ ਨਹੀਂ ਅੱਜ ਕੱਲ ਤੈਨੂੰ ਪਤਾ ਰਿਸ਼ਤੇਦਾਰ ਵੀ ਅਗਲਾ ਦਵਾਨੀ ਨਹੀਂ ਦਿੰਦਾ ਔਖੇ ਵੇਲੇ ਹਉ ਚਲ ਰਿਸ਼ਤੇਦਾਰ ਦਾ ਤਾਂ ਪਤਾ ਹੀ ਐ ਕਿਹੜਾ ਨਾਲ ਖੜਦਾ ਹੁੰਦਾ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਜੇ ਚਾਰ ਪੈਸੇ ਹੈਗੇ ਨੇ ਨਾ ਆਪਣੀ ਲਾਈਫ ਨੂੰ ਇੰਜੋਏ ਕਰ بس 니 ਮੇਰੀ ਗਾਲ ਸੁਣ ਲੈ ਆ ਚੱਚਰ ਜੇ ਭਾਈ ਇਸ ਤਾਂ ਨਾ ਕਦੇ ਕੀਤੇ ਨਾ ਸਾਨੂੰ ਚੰਗੇ ਲੱਗ ਨਾਲੇ ਤੀਵੀਆਂ ਤਾਂ ਘਰ ਦੇ ਵਿੱਚ ਹੀ ਬੈਠੀਆਂ ਚੰਗੀਆਂ ਲੱਗਦੀਆਂ ਹੁੰਦੀਆਂ ਤੀਵੀਆਂ ਦਾ ਤਾਂ ਹੱਕ ਹੀ ਨਹੀਂ ਬਾਹਰੇ ਫਿਰਨ ਦਾ ਇਹ ਗੱਲ ਤਾਂ ਤੁਹਾਡੀ ਗੱਲ ਤਾਂ ਜਿਹੜੀ ਔਰਤ ਪੂਰੇ ਘਰ ਨੂੰ ਸੰਭਾਲਦੀ ਐ ਜੇ ਉਹਦੇ ਖੁਆਇਸ਼ਾਂ ਹੀ ਨਾ ਪੂਰੀਆਂ ਕਰਨ ਫਰੈਜੀ ਜ਼ਰੂਰਤਾਂ ਦਾ ਕੀ ਫਾਇਦਾ ਮੈਂ ਦੱਸ ਉਹ ਕੋਈ ਖੁਆਇਸ਼ਾਂ ਨਾ ਪੂਰੀਆਂ ਕਰਨ ਨੀ ਪਰ ਖੁਆਇਸ਼ਾਂ ਕਰੇ ਬੈ ਕੇ ਕਿ ਪੂਰੀਆਂ ਨਹੀਂ ਹੁੰਦੀਆਂ ਬਾਹਰੇ ਨਿਕਲ ਕੇ ਕੀ ਵਾਲੀਆਂ ਹੁੰਦੀਆਂ ਆਂਟੀ ਜੀ ਅੱਜ ਕੱਲ੍ਹ ਜਮਾਨਾ ਬਹੁਤ ਬਦਲ ਗਿਆ ਤੇ ਜਮਾਨੇ ਨਾਲ ਆਪਾਂ ਨੂੰ ਬਦਲਣਾ ਹੀ ਪੈਣਾ। ਨਹੀਂ ਮੇਰੀ ਗੱਲ ਸੁਣ ਲੈ। ਐਆਂ-ਐਆਂ ਗੱਲਾਂ ਤਾਂ ਫਿਲਮਾਂ-ਫੁਲਮਾਂ 'ਚ ਹੀ ਚੰਗੀਆਂ ਲੱਗਦੀਆਂ ਹੁੰਦੀਆਂ। ਜਮਾਨਾ-ਜਮੂਨਾ ਕੁਛ ਨਹੀਂ ਬਦਲਿਆ। ਭਾਈ ਤੀਮੀ ਤਾਂ ਦੇਖ ਕੱਲ੍ਹ ਵੀ ਘਰ ਦੇ ਅੰਦਰ ਹੀ ਰਹਿ ਕੇ ਚੰਗੀ ਲੱਗਦੀ ਸੀ ਅੱਜ ਵੀ। ਜੇ ਤੀਮੀ ਘਰ ਤੋਂ ਬਾਹਰ ਨਿਕਲੂ ਤੈਨੂੰ ਪਤਾ ਐ ਨਹੀਂ ਲੋਕ 100-100 ਗੱਲਾਂ ਬਣਾਉਂਦੇ ਆ। ਤੁਹਾਡੇ ਅਰਗਿਆਂ ਨੂੰ ਕੀ ਪਤਾ ਤਾਂ ਹੀ ਆਉਂਦੀਆਂ ਗੱਲਾਂ ਬਣਵਾ ਲੈਂਦੀਆਂ ਨੇ। ਲੋਕਾਂ ਦਾ ਕੀ ਐ? ਜੇ ਤਾਂ ਆਪਾਂ ਸਹੀ ਆ ਤਾਂ ਵੀ ਆਪਾਂ ਨੂੰ ਗਲਤ ਕਹਿਣਾ। ਜੇ ਗਲਤ ਆ ਉਹ ਤਾਂ ਤੁਹਾਨੂੰ ਪਤਾ ਹੀ ਐ। ਲੋਕਾਂ ਦੇ ਮੂੰਹ ਨਹੀਂ ਫੜੇ ਜਾ ਸਕਦੇ। ਲੈ ਦੱਸ। ਹਾਂ ਕਿ ਲੋਕਾਂ ਦੀ ਪਰਵਾਹ ਨਾ ਕਰੋ। ਕੁੜੇ ਆਪਾਂ ਸਮਾਜ ਚ ਰਹਿਣਾ ਹੈ। ਦੁੱਖ ਦੇ ਸੁੱਖ ਦੇ ਲੋਕ ਹੀ ਕੰਮ ਆਉਣਗੇ। ਆਂਟੀ ਜੀ ਆਪਾਂ ਲੋਕਾਂ ਤੋਂ ਲੈਣਾ ਕੀ ਹੈ? ਲੋਕ ਨਹੀਂ ਕੰਮ ਆਉਂਦੇ ਅੱਜਕੱਲ। ਅੱਜਕੱਲ ਤਾਂ ਆਪਣੇ ਕੰਮ ਆਉਂਦੇ ਨੇ। ਮੇਰੀ ਗੱਲ ਸੁਣ ਲੈ ਭਾਈ ਮੈਂ ਤਾਂ ਤੇਰੀਆਂ ਗੱਲਾਂ ਹੀ ਨਾ ਪੱਲੇ ਨਹੀਂ ਪੈਂਦੀਆਂ ਹੈਗੀਆਂ। ਇਹ ਤਾਂ ਦੇਖ ਸਾਡਾ ਪਿੰਡ ਹੈ। ਪਿੰਡ ਚ ਇਹ ਜਿਹਾ ਮਾਹੌਲ ਨਹੀਂ ਹੁੰਦਾ। ਮੈਂ ਤਾਂ ਆਪਦੀ ਨੂੰ ਉਹਨੂੰ ਨਾ ਅੱਜ ਬਾਹਰ ਨਿਕਲ ਦੇਵਾਂ। ਨਾ ਪਹਿਲਾਂ ਕਦੇ ਨਿਕਲ ਦਿੱਤੀ ਹੈ। ਆਂਟੀ ਜੀ ਉਈ ਤੁਹਾਡੀ ਬੁੜੀਆਂ ਲਈ ਸੋਚ ਅੱਜ ਕੱਲ ਨਾ ਜਮਾਨਾ ਬਹੁਤ ਬਦਲ ਚੁੱਕਾ ਔਰਤਾ ਕੀ ਕੁਛ ਨਹੀਂ ਕਰ ਸਕਦੀ ਆ ਬੰਦੇ ਦੇ ਬਰਾਬਰ ਦਾ ਹੱਕ ਦਿੱਤਾ ਜਾਂਦਾ ਨਹੀਂ ਮੇਰੀ ਗੱਲ ਸੁਣ ਲਾ ਨਾ ਤਾਂ ਪਹਿਲਾਂ ਕੀ ਵੀ ਬੰਦੇ ਦੇ ਬਰਾਬਰ ਸੀ ਤੇ ਨਾ ਹੀ ਅੱਜ ਇਹ ਤਾਂ ਗੱਲਾਂ ਨਾ ਜਿਹੜੀਆਂ ਇਹ ਤਾਂ ਕਿਤਾਬਾਂ 'ਚ ਹੀ ਲਿਖੀਆਂ ਹੋਈਆਂ ਜਾਂ ਤੇਰੇ ਵਰਗੀਆਂ ਚਾਰ ਅੱਖਰ ਜਿਹੜੀਆਂ ਪੜ ਲੈਂਦੀਆਂ ਉਹ ਸੁਣਾ ਦਿੰਦੀਆਂ ਇਹ ਤਾਂ ਪੁਲੇਖਾ ਫਿਰ ਤੁਹਾਡਾ ਆਂਟੀ ਜੀ ਔਰਤ ਨੂੰ ਨਾ ਕਦੇ ਵੀ ਗੁਲਾਮ ਬਣਾ ਕੇ ਨਹੀਂ ਰੱਖੀਦਾ ਹੋ ਆਜ਼ਾਦ ਰਵੇ ਤੋ ਵਧੀਆ ਗੱਲ ਹੈ ਨਹੀਂ ਬੱਸ ਕਰ ਆ ਵਕੀਲਾਂ ਨੂੰ ਨਾ ਬੈਸੀ ਮੇਰੇ ਨਾਲ ਨਾ ਕਰ ਸਮਝ ਗਈ ਗੱਲ ਆ ਜਿਹੜੀਆਂ ਤੇਰੀਆਂ ਗੱਲਾਂ ਹੁੰਦੀ ਨੇ ਆ ਬੇ ਕੋਲੇ ਰੱਖਿਆ ਕਰ ਸਾਡੇ ਵਾਲੀ ਨੂੰ ਆ ਪੁੱਠੀ ਮਤ ਨਾ ਦੇ ਕੇ ਜਾਏ ਨਾ ਮੈਂ ਕੀ ਪੁੱਠੀ ਮਤ ਦੇਤੀ ਆਂਟੀ ਜੀ ਉਹੀ ਬਰਲਾਉਂ ਪਾਸ਼ਾ ਦੇਣ ਲੱਗ ਜਾਂਦੀ ਐ ਔਰ ਤਾਂ ਜਾਦ ਹੁੰਦੀ ਐ ਔਰ ਤਾਂ ਗੁਲਾਮ ਨਹੀਂ ਹੁੰਦੀ ਲੈ ਦੱਸ ਇਹ ਕੋਈ ਗੱਲਾਂ ਚੋਂ ਗੱਲਾਂ ਨਹੀਂ ਬਣਾ ਆਂਟੀ ਜੀ ਤੁਹਾਨੂੰ ਤਾਂ ਸਮਝਾਉਂਦਾ ਨਾ ਕੋਈ ਫਾਇਦਾ ਨਹੀਂ ਆ ਥੋੜੀ ਤਾਂ ਉਹੀ ਸੋਚ ਰਹਿਣੀ ਆ ਨੀਵੀਂ ਦੀ ਨੀਵੀਂ ਕਦੇ ਵੀ ਤੁਸੀਂ ਉੱਚੇ ਨਹੀਂ ਜਾ ਸਕਦੇ ਨਹੀਂ ਬੱਸ ਪਰ ਲੈ ਵੱਡੀ ਆਈ ਵਕੀਲਣੇ ਰਹਿਲਾ ਪੱਲ ਦੀ ਜਵਾਕੜੀ ਮੈਨੂੰ ਮਤਾਂ ਦਿੰਦੀ ਹੈਗੀ ਕਿ ਸ਼ਾਦੀ ਹਾਂ ਬਲਬੁਲ ਤੇਰੇ ਸਸਰਾ ਦਾ ਸੁਭਾਤਾ ਹੋਰੀ ਹੈ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਇਹੋ ਜਿਹੀ ਵੀ ਸਸਾਉਂdੀਆਂ ਨੇ ਬਲਬੁਲ ਤੂੰ ਹੁਣ ਆਪ ਵੀ ਦੇਖ ਲੈ ਨਾ ਵੀ ਸੱਚ ਕੀ ਆ ਮੈਂ ਤਾਂ ਸੱਚੀ ਕੱਲਾ ਕੱਲਾ ਦਿਨਾਂ ਘੁੱਟ ਘੁੱਟ ਕੇ ਜੀ ਰਹੀ ਆ ਤੈਨੂੰ ਨਹੀਂ ਪਤਾ ਮੇਰਾ ਇਸ ਘਰ ਚ ਰਹਿਣਾ ਕਿਵੇਂ ਦੁੱਬਰ ਹੋਇਆ ਪਿਆ ਮੈਂ ਤਾਂ ਆਂਟੀ ਜੀ ਨੂੰ ਬਥੇਰਾ ਸਮਝਾਇਆ ਪਰ ਉਹ ਤਾਂ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਇੱਕ ਵੀ ਗੱਲ ਉਹਦੇ ਪੱਲੇ ਨਹੀਂ ਪਈ ਹੈਗੀ ਬੁਰਬੁਰ ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ ਵੀ ਉਹਨੂੰ ਸਮਝਾਉਂਦਾ ਕੋਈ ਫਾਇਦਾ ਨਹੀਂ ਹੈਗਾ ਤੂੰ ਆਪ ਹੀ ਦੇਖ ਜਿਹੜੀ ਜਨਾਨੀ ਮੈਨੂੰ ਘਰੋਂ ਨਹੀਂ ਬਾਹਰ ਨਿਕਲ ਦਿੰਦੀ ਆਗੀ ਉਹ ਤੇਰੀ ਗੱਲ ਕੀ ਮੰਨੂਗੀ ਉਹਨੂੰ ਜਿੰਨਾ ਮਰਜ਼ੀ ਸਮਝਾ ਲਾ ਪੁਰਤਾ ਹੋਰ ਜੇ ਮੈਨੂੰ ਕੋਈ ਚੀਜ਼ ਲੈਣੀ ਹੁੰਦੀ ਨਾ ਤਾਂ ਮੈਨੂੰ ਇਹ ਕਹਿੰਦੀ ਮੈਂ ਲਿਆ ਦੂੰਗੀ ਤੈਨੂੰ ਬਾਜ਼ਾਰ ਜਾਣ ਦੀ ਕੋਈ ਲੋੜ ਨਹੀਂ ਹੁਣ ਤਾਂ ਮੈਨੂੰ ਆਪ ਦੱਸ ਵੀ ਤੂੰ ਬਾਜ਼ਾਰ ਜਾਂਦੀ ਨਹੀਂ ਹੈਗੀ ਗਲਤ ਹੈ ਉਹ ਹੀ ਹੈ ਇੰਨਾ ਸਮਝਾਉਣ ਦੇ ਬਾਵਜੂਦ ਵੀ ਉਹਨੂੰ ਕੋਈ ਸਮਝ ਹੀ ਨਹੀਂ ਲੱਗੀ ਹੈਗੀ ਤੇ ਮੈਨੂੰ ਐ ਦੱਸ ਤੇਰੇ ਵਿਆਹ ਨੂੰ 3 ਮਹੀਨੇ ਹੋ ਗਏ ਤੇ ਭਾਜੀ ਤੈਨੂੰ ਕਿਤੇ ਘੁਮਾਰਵੀਂ ਦੇ ਲੈ ਕੇ ਗਏ ਕਮ ਸੇ ਕਮ ਹਨੀਮੂਨ ਤੇ ਤਾਂ ਲੈ ਕੇ ਗਏ ਹੋਣੇ ਹੂੰ ਹਨੀਮੂਨ ਜਦੋਂ ਮੈਂ ਹਨੀਮੂਨ ਤੇ ਜਾਣ ਦੀ ਗੱਲ ਕੀਤੀ ਆਖੇ ਮੈਂ ਤਾਂ ਨਾਲ ਚਲਦੀ ਆ ਹੁਣ ਇਹਨੂੰ ਕੌਣ ਦੱਸੇ ਵੀ ਸੱਸਾਂ ਕੇ ਨਾਲ ਜਾਂਦੀਆਂ ਹੁੰਦੀਆਂ ਨੇ ਹਾਏ ਮੈਂ ਮਰ ਜਾਂ ਤੇਰੀ ਸੱਸ ਨੂੰ ਤਾਂ ਜਮਾ ਕਰਨੀ ਹੈਗੀ ਸੱਚੀ ਦੱਸਾਂ ਜੀ ਮੇਰੇ ਕੋਲ ਇਹੋ ਜੀ ਸੱਸ ਹੁੰਦੀ ਨਾ ਮੈਂ ਤਾਂ ਕੱਚੀ ਨੂੰ ਖਾ ਜਾਂਦੀ ਬਸ ਹੁਣ ਤੇ ਇਹੀ ਲਾਈਫ ਆ ਬੁਲਬੁਲ ਜੇ ਕਰੇ ਫੋਨ ਕਰਦੀਆਂ ਤਾਂ ਮੰਮੀ ਡੈਡੀ ਕਹਿੰਦੇ ਆ ਵੀ ਇਹ ਕਿੰਨਾ ਕ ਟਾਈਮ ਆ ਲੈ ਇਹ ਬੜਾ ਰਟੇ ਰਟਾਇਆ ਡਾਇਲੋਗ ਹੈ ਵੀ ਇਹਨੇ ਕੜਾ ਸਦਾ ਬੈਠੀ ਰਹਿਣਾ ਆਪਦੀ ਧੀ ਦੀ ਜ਼ਿੰਦਗੀ ਬਾਰੇ ਤਾਂ ਸੋਚ ਹੀ ਸਰਦੇ ਹੋ ਨਾ ਬਸ ਇਹ ਤਾਂ ਸਾਡੇ ਸਮਾਜ ਦੀ ਸੋਚ ਚ ਫਰਕ ਆ ਬੁਲਬੁਲ ਸਾਡੇ ਮਾਪੇ ਪਤਾ ਨਹੀਂ ਕਿਹੜੀ ਗੁਲਾਮੀ ਦੇ ਬੱਜੇ ਹੋਏ ਨੇ ਤੇ ਉਹੀ ਗੁਲਾਮੀ ਆਪਣੀ ਧੀ ਤੇ ਮਰਦ ਰਹੇ ਨੇ ਤੇ ਉਹੀ ਗੁਲਾਮੀ ਸਹਰੇ ਘਰ ਜਾ ਕੇ ਮਿਲਦੀ ਹੈ ਸਹੀ ਕਿਆ ਤੂੰ ਬੁਲਬੁਲ ਜਿਹੜੀ ਕੁੜੀ ਆਪਦੇ ਪੈਕੇ ਘਰ ਹੀ ਨਹੀਂ ਨਾ ਆਜ਼ਾਦੀ ਮਾਨ ਸਕਦੀ ਉਹ ਸਹਰੇ ਘਰ ਵੀ ਗੁਲਾਮ ਬਣ ਕੇ ਰਹਿ ਜਾਂਦੀ ਆ ਪਰ ਮੇਰੇ ਹਸਬੰਡ ਇਹੋ ਜੇ ਨਹੀਂ ਨਾ ਉਹਨਾਂ ਦੀ ਸੋਚ ਆਂਟੀ ਦੀ ਗੱਲਾਂ ਤੋਂ ਤਾਂ ਐਵੇਂ ਪਤਾ ਲੱਗਦਾ ਜੀਵਿਓ ਇਸ ਦੁਨੀਆ ਤੋਂ ਨਹੀਂ ਕਿਸੇ ਹੋਰ ਹੀ ਦੁਨੀਆ ਤੋਂ ਆਏ ਹੁੰਦੇ ਨੇ ਬੁਲਬੁਲ ਤੈਨੂੰ ਸਹੀ ਗੱਲ ਦੱਸਾਂ ਨਾ ਮੇਰੇ ਤਾਂ ਹੁਣ ਇਸ ਘਰ ਚ ਰਹਿਣ ਇੱਕ ਮਿੰਟ ਵੀ ਜੀ ਨਹੀਂ ਕਰਦਾ ਸਮਝ ਨਹੀਂ ਆਉਂਦੀ ਵੀ ਕੀ ਕਰਾਂ ਤੇ ਕੀ ਨਾ ਕਰਾਂ ਵਿਸ਼ਾਲੀ ਤੂੰ ਐਵੇਂ ਫਿਕਰ ਨਾ ਕਰ ਤਾ ਅਪਾ ਇਸ ਮਸਲੇ ਦਾ ਹੱਲ ਕੱਢਾਂਗੇ ਇਸ ਮਸਲੇ ਦਾ ਕੋਈ ਹੱਲ ਨਹੀਂ ਲੱਭਣਾ ਬੁਲਬੁਲ ਕਿਉਂਕਿ ਯਾਰ ਹੱਲ ਉੱਥੇ ਨਿਕਲਦਾ ਹੁੰਦਾ ਜਿੱਥੇ ਘਰ ਦੇ ਸਾਰੇ ਮੈਂਬਰ ਨਾ ਗੱਲ ਧਿਆਨ ਨਾਲ ਸੁਣਨ ਐਤੋਂ ਕਿ ਸਾਨੂੰ ਤਿਆਰ ਹੀ ਨਹੀਂ ਹੈਗਾ ਤੂੰ ਐਵੇਂ ਇੱਕ ਦਿਲੂ ਉਦਾਸ ਨਾ ਕਰ ਮੈਂ ਕੁਛ ਨਾ ਕੁ ਸੋਚਦੀ ਆਂ ਖੁਸ਼ ਵੀ ਕਿ ਮੈਂ ਹੋਵਾਂ ਬੁਲਬੁਲ ਮੇਰੇ ਤਾਂ ਸਾਰੇ ਖੁਸ਼ੀਆਂ ਨੇ ਫਿੱਕੇ ਉਪਾਤੀਆਂ ਕਿੰਨਾ ਕੁ ਸੋਚਿਆ ਸੀ ਪਰ ਕੁਛ ਵੀ ਨਹੀਂ ਹੋਇਆ ਹੈਗਾ ਕਦੇ ਕਦੇ ਜ਼ਿੰਦਗੀ ਜ਼ਰੂਰ ਪਲਟਾ ਮਾਰਦੀ ਆ ਵਿਸ਼ਾਲੀ ਵੇਖੀ ਇੱਕ ਦਿਨ ਤੂੰ ਬਹੁਤ ਖੁਸ਼ ਹੋਏਂਗੀ ਆਸਾ ਕੋਈ ਨਹੀਂ ਬੁਲਬੁਲ ਹੁਣ ਤੇ ਨਾ ਹੀ ਕੋਈ ਉਮੀਦ ਆ ਕਿਉਂਕਿ ਜਿਹੜੇ ਸੁਪਨੇ ਇੱਕ ਵਾਰ ਟੁੱਟ ਜਾਂਨ ਉਹ ਦੁਬਾਰਾ ਨਹੀਂ ਜੁੜਦੇ ਹੈਗੇ ਚੱਲ ਮੇਰੀ ਗੱਲ ਸੁਣ ਤੂੰ ਬੈਠ ਤੇ ਮੈਂ ਫੇਰ ਬਾਹਰ ਕੰਮ ਤੋਂ ਤੈਨੂੰ ਦੇਖਾਂ ਮੈਂ ਵੀ ਨਾਲ ਹੀ ਕਰਵਾ ਦਿੰਦੀ ਆ ਜਾ। ਹੂੰ ਰੋਟਾ ਵੀਰੇ ਤੇ ਐ ਛਾੜਦੀ ਏ ਜਿਵੇਂ ਕੋਈ ਡੀਸੀ ਲੱਗੀ ਹੋਵੇ। ਚੱਕੂ ਵੈਗੜੀ ਜੀ ਤੀਜੇ ਦਿਨ ਤੁਰਪੂ ਇਧਰ ਨੂੰ ਬੇਲੜ ਕਿਸੇ ਥਾਂ ਦੀ। ਮੰਮੀ ਹਾਂ ਮਸ਼ਾਲ ਜੀ ਦੀ ਸੇਲੀ ਆਈ ਆ। ਬੇਹੌਣ ਜੇ ਤਾਂ ਦੇਖ ਹੀ ਲਈ ਮੈਨੂੰ ਕੀ ਪੁੱਛਣਾ? ਉੱਧਰ ਬੈਗ ਜਾ ਪਿਆ ਸੀ। ਮੈਨੂੰ ਐ ਲੱਗਦਾ ਰਹਿਣ ਆਈ ਆ ਜਿਵੇਂ ਵੀ ਆ ਉਹ ਰੈਣੀ ਆਈ ਹੈ ਜੀ ਤੈਨੂੰ ਪਤਾ ਤਾਂ ਹੈਗਾ ਅੱਗੇ ਕਿਹੜਾ ਹੈ ਉਹ ਦੀ ਮੜਦੀ ਹੁੰਦੀ ਹੈ ਪੰਜ ਪੰਜ ਸੱਤ ਸੱਤ ਦਿਨ ਲਾ ਕੇ ਜਾਂਦੀ ਹੈ ਨਾ ਇਹਦਾ ਕੋਈ ਰਿਸ਼ਤੇਦਾਰ ਹੈ ਨਹੀਂ ਵੀ ਚੱਕ ਕੇ ਮੂੰਹ ਇੱਧਰ ਨੂੰ ਆ ਜਾਂਦੀ ਹੈ ਤੇ ਬਹਿ ਜਾ ਜੇ ਇਹਦਾ ਕੋਈ ਰਿਸ਼ਤੇਦਾਰ ਹੁੰਦਾ ਫਿਰ ਇੱਧਰ ਨੂੰ ਕਾਹਨੂੰ ਆਉਂਦੀ ਆਪਣੇ ਘਰ ਖੈ ਇਹਨੂੰ ਵੀ ਘਰ ਨਾ ਹੋ ਗਿਆ ਸਾਲਾ ਧਰਮਸ਼ਾਲਾ ਹੋ ਗਈ ਕੋਈ ਤਾਂ ਆ ਮੇਰੇ ਕੋਲੇ ਆ ਗਈ ਸੀ ਮੈਨੂੰ ਬਲਾਈ ਮੱਤਾਂ ਜੀਆਂ ਦਿੰਦੀ ਸੀਗੀ ਕੀ ਮੱਤਾਂ ਦਿੰਦੀ ਸੀ ਤੈਨੂੰ ਕੀ ਕਹਿੰਦੀ ਸੀ ਉਹਨਾਂ ਇਹ ਮੈਨੂੰ ਕਹਿੰਦੀ ਓਕੇ ਔਰਤ ਨੂੰ ਆਜ਼ਾਦ ਹੋਣਾ ਚਾਹੀਦਾ ਬਾਰੇ ਘੁੰਮਣਾ ਫਿਰਨਾ ਚਾਹੀਦਾ ਹੈ ਐ ਘਰ ਚ ਜੇਲਮ ਗੁਬੰਦ ਨਹੀਂ ਹੋਣਾ ਚਾਹੀਦਾ ਲੈ ਕਰ ਲੋ ਗੱਲ ਇੱਥੇ ਰਹਿਣਾ ਹੀ ਹੈ ਕਿ ਸਾਨੂੰ ਮਤਤਾਂ ਦੇਣ ਆਈ ਹੈ ਇਹ ਬੇ ਮੈਨੂੰ ਤਾਂ ਐ ਲੱਗਦਾ ਵੀ ਬਿਸ਼ਾਲੀ ਨੇ ਇਹਨੂੰ ਬੁਲਾਇਆ ਆਪਾਂ ਇਹਨੂੰ ਬਾਰੇ ਜਾਣ ਤੋਂ ਰੋਕਤਾ ਸੀ ਨਾ ਅੱਛਾ ਤਾਂ ਫਿਰ ਇਹ ਇਹਨੇ ਸੱਦੀ ਹੈ ਕਿਉਂ ਇਹ ਜੱਜ ਲੱਗੀ ਆਪਣੇ ਤੇ ਬੇ ਤੈਨੂੰ ਨਹੀਂ ਪਤਾ ਬੁਲਬੁਲ ਜਹੀ ਜੀ ਆਪ ਹੈ ਨਾ ਉਹੀ ਜਿਹਨੂੰ ਆਪਣੇ ਵਾਲੀ ਨੂੰ ਮਤਤ ਦੇਊਗੀ ਹੋਰ ਹੀ ਪੁੱਠੀਆਂ ਜੀਆਂ ਗੱਲਾਂ ਕਰੀ ਜਾਂਦੀ ਸੀ ਮੈਨੂੰ ਤਾਂ ਭਾਈ ਇਹ ਜਮਾਂ ਹੀ ਚੰਗੀ ਨਹੀਂ ਲੱਗਦੀ ਪਤਾ ਨਹੀਂ ਕਿਉਂ ਸਾਦੀ ਇਹਨੂੰ ਅੱਛਾ ਇੱਥੇ ਹੀ ਇਹੀ ਕੰਮ ਨੂੰ ਆਈ ਹੈ ਫਿਰ ਵੇ ਤੂੰ ਫਿਕਰ ਨਾ ਕਰ ਮੈਂ ਕਿਤੇ ਇਹਦੇ ਹੱਥ ਹਉਣ ਵਾਲੀ ਆ ਨਲੇ ਇਹ ਕੌਣ ਹੁੰਦੀ ਹੈ ਆਪਣੇ ਘਰ ਚ ਦਾਖਲ ਦੇਣ ਵਾਲੀ ਉਹੀ ਤਾਂ ਗੱਲ ਹੈ ਪਤਾ ਨਹੀਂ ਕਿੱਥੋਂ ਆ ਜਾਂਦੀਆਂ ਇਹ ਜੀਆਂ ਕੱਡੀਆਂ ਵੱਡੀਆਂ ਹੀ ਆ ਵੇ ਗੱਲ ਤਾਂ ਤੇਰੀ ਸਹੀ ਹੈ ਇਹ ਜੀਆਂ ਕੱਡੀਆਂ ਵੱਡੀਆਂ ਨੂੰ ਸਾਡੇ ਘਰ ਭਲਾ ਕਿਉਂ ਥਿਆਂਦਾਗਾ ਮੈਨੂੰ ਤਾਂ ਐ ਲੱਗਦਾ ਇਹ ਤਾਂ ਜਹੀ ਜੀ ਹੈਗੀ ਹੈ ਹੈਗੀ ਹੈ ਕਿਤੇ ਅਪਸ਼ਾਲੀ ਨੂੰ ਨਾ ਆਪ ਦੇ ਵਰਗੀ ਕਰ ਜੇ ਨੱਕ ਕੀ ਮਤਲਬ ਤੇਰਾ ਮਾਤਾ ਮੈਂ ਸਮਝਿਆ ਨਹੀਂ ਵੀ ਤੂੰ ਤਾਂ ਜਮਈ ਚੁੱਡੂ ਐ ਤੇਰੇ ਤਾਂ ਕੋਈ ਗੱਲ ਪੱਲੇ ਨਹੀਂ ਪੈਂਦੀ ਦੇਖੇ ਕਿੰਨੀ ਚੁਸਤ ਚਲਾ ਕੇ ਮੈਂ ਤਾਂ ਐ ਵੀ ਆਪਦੇ ਵਾਲੇ ਲੱਛਣ ਕਿਤੇ ਇਹਨੂੰ ਰਸਖਾ ਜੇ ਗੱਲ ਤਾਂ ਤੇਰੀ ਜੀ ਸਹੀ ਐ ਮਾਤਾ ਤੂੰ ਐ ਕਰ ਪਤਾ ਕਰ ਵੀ ਇਹ ਕਿੰਨੇ ਦਾ ਵਹਿਣ ਆਈ ਐ ਲਾ ਹੋ ਕੇ ਪਤਾ ਕਰ ਵੀ ਜਦੋਂ ਬੈਗ ਤੇ ਕੱਪੜਿਆਂ ਦਾ ਭਰੀ ਫਿਰਦੀ ਐ 5-10 ਦਿਨ ਤਲਾਕੀ ਜਊ ਘਰ ਵਾਲਾ ਸਿੰਗਾਪੁਰ ਗਿਆ ਇਹਨੂੰ ਕਿਹੜਾ ਕੋਈ ਘਰੇ ਪੁੱਛਣ ਆਲੇਗਾ ਇਹੇ ਤਾਂ ਹੋਰੀ ਛਾਪਾ ਖਰਾ ਕਰਤਾ ਨਾ ਮੈਂ ਇਹਨੂੰ ਆਪਣਾ ਕਾ ਨਹੀਂ ਲੱਭਿਆ ਸੀ ਮੇਉ ਹਿੱਤਾ ਹੈ ਹਲੇ ਤਾਂ ਸ਼ੁਕਰ ਕਰ ਪ੍ਰੀਤ ਨਹੀਂ ਘਰੇ ਹੈਗਾ ਇਹੀ ਜੀ ਦਾ ਕੀ ਪਤਾ ਮੁੰਡੇ ਨੂੰ ਹੀ ਮਗਰ ਲਾ ਲੇ ਕੋਈ ਨਾ ਮਾਤਾ ਤੂੰ ਖੜ ਜਾ ਇਹਨੂੰ ਤਾਂ ਮੈਂ ਤੋੜਦਾ ਇਥੋਂ ਬੇ ਬਸ ਵੇ ਰਹਿਣ ਦੇ ਤੂੰ ਤੈਨੂੰ ਆਪਣੀ ਅਕਲ ਮੌਤ ਹੈਗੀ ਕੋਈ ਹੋਰ ਨਾ ਨਵਾਂ ਸਿਆਪਾ ਛੇੜ ਦੀ ਮੈਂ ਆਪੇ ਕਰ ਲੂ ਗੱਲ ਕੋਈ ਨਾ ਮਾਤਾ ਇਹ ਕਹਦਾ ਮਾਤਾ ਵਿਛਾਲੀ ਮੁੰਡਾ ਚਾਰ ਦਿਨ ਪੇਕੇ ਤੋੜ ਦੇ ਫਿਰ ਆਪੇ ਬਬੂ ਜੀ ਮਗਰੂ ਤੂੰ ਤਾਂ ਨਾ ਟੋਨੀ ਜਮਾ ਚੁੱड्डੂ ਦਾ ਚੁੱड्डੂ ਆ ਨਾ ਪੇਕੇ ਤੋੜਨ ਵਾਸਤੇ ਬਿਆਕੇ ਲਿਆ ਆਪਾਂ ਉਹਨੂੰ ਮੈਨੂੰ ਐਂ ਤਾਂ ਦੱਸ ਦੇ ਘਰੇ ਕੰਮ ਤੇਰੀ ਮਾਂ ਕਰੋ ਫਿਰ ਚਲ ਠੀਕ ਐ ਫਿਰ ਮਾਤਾ ਜਿਹੜਾ ਤੇਰੇ ਮਨ ਚਾਉਂਦਾ ਕਰੀ ਜਾ ਮੈਂ ਤਾਂ ਖੇਤ ਚੱਲਿਆ ਹੂੰ ਬਾਗ ਜਾ ਖੇਤ ਮੈਨੂੰ ਤਾਂ ਸਮਝ ਨਹੀਂ ਆਉਂਦੀ ਭੱਜ ਭੱਜ ਪੈਂਦਾ ਹੈਗਾ ਇਹ ਕਹਾਣੀ ਕਿਵੇਂ ਨਾ ਕਿਵੇਂ ਤਾਂ ਸੂਤ ਕਰਨੀ ਪਊ ਮੈਨੂੰ ਹੀ ਕੋਈ ਜਿਗਾਰ ਲਾਉਣਾ ਪਊਗਾ ਚਲ ਚੰਗਾ ਮਾਤਾ ਉਹਨੂੰ ਕਹਿ ਦੇ ਮੇਰੀਆਂ ਚਾਰ ਰੋਟੀਆਂ ਲਾ ਦੂਗੀ ਉਹ ਕਹਿ ਦਿੰਨੀ ਆ ਉਹਦੇ ਕੋਲ ਤਾਂ ਇੱਕ ਰੋਟੀ ਨਹੀਂ ਲੈਂਦੀ ਮੈਂ ਤਾਂ ਆਪ ਕਿਹੜੇ ਵੇਲਿਆਂ ਦੀ ਡਿੱਕੀ ਜਾਨੀ ਆ ਤਾਂ ਹਾਂ ਮੈਂ ਲੇਟ ਹੋ ਜੂ ਭਾਈ ਮੈਨੂੰ ਤਾਂ ਕੁੜੀ ਕੋਲੇ ਸਨਾਰਾ ਲੈ ਕੇ ਜਾਣਾ ਓ ਮਾਤਾ ਉਣੀ ਸਹਾਰੇ ਨੂੰ ਕੀ ਐ? ਉਹ ਦੋ ਦਿਨ ਰੋਕੇ ਵਗ ਜੀ ਨਾਲੇ ਆ ਵਗ ਜੂ ਉਹਨੂੰ। ਬੱਲੇ ਵੇ ਤੇਰੇ। ਬਾੜਾ ਸਿਆਣਾ ਨਾ ਤੂੰ। ਨਾ ਮੈਂ ਇਹਨੂੰ ਡਿੱਕੀ ਜਾਵਾ। ਵੀ ਕਦੋਂ ਇਹ ਘਰੋਂ ਨਿਕਲੂ ਤੇ ਮੈਂ ਕੁੜੀ ਕੋਲੇ ਸੰਧਾਰਾ ਲੈ ਕੇ ਜਾਵਾ। ਵੀ ਜਿਹਦੀ ਜਠਾਣੀ ਦਾ ਸੰਧਾਰਾ ਪਹਿਲਾਂ ਆ ਗਿਆ ਨਾ ਮੈਂ ਕੁੜਮਾ ਚ ਨੱਕ ਲਈ ਵੜਾਉਣੇ ਆਵਦੀ। ਨਾਲੇ ਪਤਾ ਅਗਲਾ ਸੌ ਸੌ ਗੱਲਾਂ ਕਰਦੇਗਾ। ਕੁੜੀ ਨੂੰ ਵੀ ਵੇਹਣੇ ਦਿੰਦਾ ਵੀ ਤੇਰੇ ਪੇਕੇਆਂ ਨਾਲ ਹਾਲ ਤੱਕ ਸੰਧਾਰਾ ਨਹੀਂ ਆਇਆ। ਉਹ ਚੰਗੋ। ਮੇਰੇ ਘਰ ਸੇ ਆਪਾਂ ਬਾਕੇ ਤੁਰ ਜਾਇਆ ਕਰ ਤੂੰ। ਨਾਲੇ ਧਿਆਨ ਹੋ ਜਾ ਬੱਸ ਉਹਨਾਂ ਲਈ ਆ। ਮੈਂ ਵੀ ਦੇਖਾ ਕੰਮ ਧੰਦਾ ਕੋਈ ਹੋ ਜਾਨੀ ਆ ਤਿਆਰ ਨਾਲੇ ਉਹ ਨੂੰ ਕਹਿਣੀ ਆ ਵੀ ਭਾਈ ਉੱਠ ਕੇ ਕਿਸੇ ਕੰਮ ਨੂੰ ਹੱਥ ਪਾ ਲੈ ਹੋ ਜਾ ਤਿਆਰ ਕੇ ਆਏ ਨਹੀਂ ਵੀ ਕੋਈ ਆਏ ਪੁੱਛਲੇ ਵੀ ਮਾਂ ਕੋਈ ਚੀਜ਼ ਤਾਂ ਨਹੀਂ ਲਿਉਣੀ ਸੰਧਾਰੇ ਚ ਕੀ ਲੈ ਕੇ ਜਾਵਾਂ ਕਿਹੜਾ ਕੋਈ ਫਿਕਰ ਹੈਗਾ ਵੀ ਆਪੇ ਮਾਂ ਕਰੂਗੀ ਬੋਲਣ ਨੂੰ ਵੀ ਹਾਂ ਵਰਗਾ ਹੈ 스타ਦ ਮੈਨੂੰ ਨਹੀਂ ਪਤਾ ਯਾਰ ਉਹਦਾ ਕੰਡਾ ਕੱਢਣਾ ਮੈਨੂੰ ਤੇਰਾ ਸਾਥ ਚਾਹੀਦਾਗਾ ਉਹਨੇ ਸਾਲੇ ਨੇ ਮੇਰੀ ਭੈਣ ਨੂੰ ਛੇੜਿਆਗਾ ਕੋਇਨਦੀਪ ਟੈਨਸ਼ਨ ਨਾ ਲੈ ਤੂੰ ਤੂੰ ਮੇਰੇ ਨਾਲ ਹਿੱਕ ਢਾਕੇ ਖੜਿਆ ਸੀ ਨਾ ਤਾਂ ਮੈਂ ਪਿੱਛੇ ਨਹੀਂ ਹਟਦਾ ਠੇਕ ਢਾ ਦੂੰ ਚਾਹੇ ਮਰਨਾ ਮਨਜ਼ੂਰ ਆ ਮਰ ਜੂ ਮੈਂ ਪਰ ਪਿੱਛੇ ਨਹੀਂ ਹਟਦਾ ਦੇਖ ਲੈ ਓਸਤਾਦ ਮੈਨੂੰ ਪਤਾ ਵੀ ਯਾਰ ਤੂੰ ਮੈਨੂੰ ਕਦੇ ਨਹੀਂ ਛੱਡਦਾ ਹੈਗਾ ਯਾਰ ਤੂੰ ਹੀ ਮੇਰੇ ਵਾਸਤੇ ਰੱਬ ਆ ਬਸ ਮੇਰਾ ਸਾਥ ਦੇ ਦੇ ਇੱਕ ਵਾਰੀ ਔਖੇ ਟਾਈਮ ਤੇ ਤੂੰ ਮੇਰਾ ਸਾਥ ਦਿੱਤਾ ਸੀ ਜ਼ਿਆਦਾ ਆਪਣੀ ਕਹਾਣੀ ਓਹ ਓ ਬਸ ਭਾਈ ਹੁਣ ਮੈਂ ਉਹ ਗੱਲਾਂ ਯਾਦ ਨਹੀਂ ਕਰਨਾ ਚਾਹੁੰਦਾ ਕੋਇਨਦੀਪ ਤੇਰੀ ਭੈਣ ਹੋਈ ਚਾਹੇ ਮੇਰੀ ਭੈਣ ਹੋਈ ਮੈਂ ਪਿੱਛੇ ਨਹੀਂ ਹਟਦਾ ਅੱਜ ਸ਼ਾਮ 5 ਵਜੇ ਉਹੀ ਜਗ੍ਹਾ ਤੇ ਮਿਲਦੇ ਆ ਜਿੱਥੇ ਕਾਂਡ ਕੀਤਾ ਸੀ ਛੱਡ ਠੀਕ ਆ ਸਰ ਹੁਣ ਦੇਖੀ ਫਿਰ ਉਹਦਾ ਕਾਂਡ ਨਿਕਲਦੀ ਨੂੰ ਜਾ ਉਹ ਸ਼ਾਮ ਨੂੰ ਠੀਕ ਠੀਕ ਤੁਸੀਂ ਇੱਥੇ ਤੁਸੀਂ ਇੱਥੇ ਹੀ ਕਰਨ ਆਏ ਹੋ ਜੇ ਕੋਈ ਦੇਖ ਲੈਂਦਾ ਐਵੇਂ ਕਲੇਸ਼ ਪਊਗਾ ਮੈਂ ਕਿਹੜਾ ਆ ਪਾਉਣੀ ਆ ਕਿ ਤੱਕ ਖਿੱਚਾ ਜਿਹੜੀ ਮੈਨੂੰ ਤੇਰੇ ਤਰ੍ਹਾਂ ਖਿੱਚ ਲਿਆਦੀ ਆ ਮੈਂ ਉਹ じゃ ਮੁੰਡਾ ਨਹੀਂ ਹੈਗਾ ਵੀ ਤੇਰੇ ਨਾਲ ਪਿਆਰ ਕਰੂੰ ਮੇਰੇ ਰਾਹ ਹੋਰ ਆ ਮੈਂ ਤੁਹਾਡੇ ਮੂਰੇ ਹੱਥ ਜੋੜਦਾ ਤੁਸੀਂ ਮੇਰੇ ਪਿੱਛੇ ਨਾ ਆਓ ਮੈਂ ਉਹਦੇ ਬਾਈ ਦਾ ਘਰ ਨਹੀਂ ਖਰਾਬ ਕਰਨਾ ਚਾਹੁੰਦਾ ਅੱਛਾ ਜਿਹੜਾ ਮੇਰਾ ਘਰ ਖਰਾਬ ਹੋ ਰਿਹਾ ਉਹਦਾ ਕੀ ਕੀ ਮਤਲਬ ਮੈਂ ਸਮਝਿਆ ਨਹੀਂ ਕੁਛ ਤਿੰਨ ਮਹੀਨੇ ਹੋ ਗਏ ਮੇਰੇ ਵਿਆਹ ਨੂੰ ਤੇ ਮੈਨੂੰ ਹਲੇ ਤੱਕ ਉਹ ਪਿਆਰ ਨਹੀਂ ਮਿਲਿਆ ਜੋ ਇੱਕ ਪਤਨੀ ਨੂੰ ਉਹਦੇ ਪਤੀ ਤੋਂ ਚਾਹੀਦਾ ਉਹ ਫਿਰ ਮੈਂ ਇਹਦੇ 'ਚ ਕੀ ਕਰ ਸਕਦਾ? ਇਹ ਥੋੜੀ ਆਪਦੀ ਲਾਈਫ ਐ। ਤੁਸੀਂ ਦੇਖੋ ਵੀ ਕੀ ਕਰਨਾ ਐ। ਪਰ ਮੈਂ ਤੈਨੂੰ ਦੇਖਣਾ ਚਾਹੁੰਦੀ ਹਾਂ ਅਨਮੋਲ। ਸਿਰਫ ਤੈਨੂੰ। ਤੇ ਮੈਂ ਸੱਚੀ ਤੈਨੂੰ ਬਹੁਤ ਪਿਆਰ ਕਰਦੀ ਆਂ। ਤੁਸੀਂ ਇਹ ਸਭ ਭੁੱਲ ਜਾਓ। ਮੇਰੀ ਜ਼ਿੰਦਗੀ 'ਚ ਪਿਆਰ ਨਾਮ ਦੇ ਸ਼ਬਦ ਦੀ ਨਾ ਕੋਈ ਜਗ੍ਹਾ ਨਹੀਂ। ਅਨਮੋਲ ਮੈਂ ਤੈਨੂੰ ਇੰਨਾ ਪਿਆਰ ਕਰੂੰਗੀ ਕਿ ਤੇਰੇ ਅੰਦਰ ਨਾ ਮੁਹੱਬਤ ਆਪਣੇ ਆਪ ਫੁੱਟ ਪੂਗੀ। ਇਹ ਨਹੀਂ ਹੋ ਸਕਦਾ। ਇਹ ਨਾ ਮੌਕੇਣਾ ਤੇ ਤੈਨੂੰ ਪਤਾ ਵੀ ਆਪਣਾ ਰਿਸ਼ਤਾ ਕੀ ਆ ਇਹ ਹੋ ਸਕਦਾ ਤੇ ਮੈਂ ਇਹਨੂੰ ਮਮਕਨ ਕਰੂੰਗੀ ਰਿਸ਼ਤੇ ਦੀ ਗੱਲ ਕਰਦੇ ਹੋ ਤੇ ਰਿਸ਼ਤਾ ਤਾਂ ਕਦੇ ਵੀ ਕਿਤੇ ਵੀ ਤੇ ਕਿਸੇ ਨਾਲ ਵੀ ਬਣ ਸਕਦਾ ਤੂੰ ਮੈਨੂੰ ਪਿਆਰ ਨਹੀਂ ਕਰ ਸਕਦੀ ਜਿਹੜੇ ਰਾਹਾਂ ਤੇ ਮੈਂ ਚੱਲਿਆ ਹੋਣਾ ਮੌਤ ਪਲ-ਪਲ ਗੇੜਾ ਮਾਰਦੀ ਆ ਮੈਂ ਤੇਰੀ ਮੌਤ ਅੱਗੇ ਨਾ ਢਾਲ ਬਣ ਕੇ ਖੜ ਜੂੰਗੀ ਤੇ ਤੈਨੂੰ ਤੱਤੀ ਵਾਰੀ ਲਗਨ ਦਿੰਦੀ ਉਹ ਮੈਂ ਨਹੀਂ ਪਿਆਰ ਕਰਦਾ ਤੈਨੂੰ ਮੇਰੇ ਭਰਾ ਦੀ ਇੱਜ਼ਤਾਂ ਤੂੰ ਪਰ ਮੈਂ ਤੈਨੂੰ ਪਿਆਰ ਕਰਦੀ ਆ ਤੁਸੀਂ ਐਵੇਂ ਬਿਨਾਂ ਵਜੇ ਸੋਚੀ ਬੈਠੇ ਹੋ ਬਾਦ ਚ ਪਛਤਾਉਣਾ ਬਵੇ ਸੰਭਲ ਜਾਓ ਤੁਸੀਂ ਹੁਣੇ ਜੇ ਸੰਭਲ ਨਹੀਂ ਹੁੰਦਾ ਨਾ ਫਿਰ ਡਿਗਦੀ ਕਿਉਂ ਅਨਮੋਲ ਮੈਨੂੰ ਨਾ ਤੇਰੇ ਬਾਹਾਂ ਦਾ ਸਕੂਨ ਚਾਹੀਦਾ ਹੈ ਇਹ ਬਾਹਾਂ ਤੇਰੇ ਬਾਹਾਂ ਚ ਆਉਣ ਨੂੰ ਨਹੀਂ ਬਣੀਆਂ ਤੈਨੂੰ ਹੀ ਪਤਾ ਹੈ ਵੀ ਮੇਰਾ ਰਾਹ ਕਿਹੜਾ ਹੈ ਹਾਂ ਮੈਂ ਸਭ ਕੁਝ ਜਾਣਦੀ ਆ ਵੀ ਤੂੰ ਕਿਹੜੇ ਰਾਹਾਂ ਤੇ ਤੁਰਿਆ ਫਿਰਦਾ ਪਰ ਤੇਰੇ ਅੰਦਰ ਵੀ ਤਾਂ ਇੱਕ ਦਿਲ ਆ ਤੇ ਉਹ ਪਿਆਰ ਪਾਲਦਾ ਭਾਬੀ ਹਾਂ ਜਿਹੜਾ ਦਿਲ ਆ ਨਾ ਇਹ ਪੱਥਰ ਹੋ ਚੁੱਕਿਆ ਹੌਣ ਨਹੀਂ पिਗਲਦਾ ਇਹ ਐਕਸ਼ਨ ਇੱਕ ਔਰਤ ਦੇ ਰੋਣ ਦੀ ਆਵਾਜ਼ ਨਾਲ ਨਾ ਪੱਥਰ ਵੀ ਰੋਣ ਲੱਗਦਿਆ ਫਿਰ ਮੇਰੇ ਪਿਆਰ ਨਾਲ ਤੇਰਾ ਪੱਥਰ ਦਿਲ ਕਿਉਂ ਨਹੀਂ पिਗਲ ਸਕਦਾ ਤੁਸੀਂ ਜਾਓ ਇੱਥੋਂ ਜੇ ਕੋਈ ਇੱਥੇ ਆ ਗਿਆ ਐਵੇਂ ਕਲੇਸ਼ ਖੜਾ ਹੋਊ ਮੈਨੂੰ ਨਹੀਂ ਕੁਝ ਪਤਾ ਹੈਗਾ ਕੋਈ ਆਵੇ ਚਾਹੇ ਨਾ ਆਵੇ ਮੈਂ ਹੁਣ ਉਦੋਂ ਜਾਊਂਗੀ ਜਦੋਂ ਤੋ ਮੈਨੂੰ ਹਾਂ ਕਰੇਗਾ ਮੈਨੂੰ ਬਖਸ਼ ਦੇ ਕਿਉਂ ਐਵੇਂ ਘਰ ਖਰਾਬ ਕਰਦੀਆਂ ਸਮਝ ਜਾ ਤੂੰ ਸਮਝ ਜਾ ਨਾ ਮੈਂ ਤੈਨੂੰ ਪਿਆਰ ਕਰਦੀਆਂ ਕਿੰਨੀ ਕ ਵਾਰ ਸਮਝਾਵਾਂ ਹੁਣ ਤੂੰ ਮੈਨੂੰ ਚਾਹੇ ਰੱਖ ਚਾਹੇ ਮਾਂ ਪਰ ਮੈਂ ਨਹੀਂ ਜਾਂਦੀ ਪਰ ਮੈਂ ਮੈਂ ਕੁਝ ਨਹੀਂ ਸੋਨਾ ਤੈਨੂੰ ਮੈਨੂੰ ਅਪਣਾਉਣਾ ਹੀ ਪਊਗਾ ਮੈਂ ਤੈਨੂੰ ਬਹੁਤ ਪਿਆਰ ਕਰਦੀ ਆ हां जी अच्छी काल जी हुणे हुणे ਤੁਸੀਂ ਸਾਡੀ ਨਵੀਂ ਸੀਰੀ ਦਾ ਪਹਿਲਾ ਭਾਗ ਦੇਖ ਚੁੱਕੇ ਹੋ ਦੱਸੋ ਫਿਰ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਜਰੂਰ ਕਰਿਓ ਆਪਣੇ ਰਿਸ਼ਤੇਦਾਰਾਂ ਚ ਤੇ ਯਾਰਾਂ ਦੋਸਤਾਂ ਚ ਜਰੂਰ ਸ਼ੇਅਰ ਕਰਿਓ ਬਹੁਤ ਕੈਂਟ ਸਟੋਰੀ ਐ ਅਲੱਗ ਕਨਸੈਪਟ ਐ ਸੈਕੰਡ ਭਾਗ ਇਹਦਾ ਰੈਡੀ ਪਿਆ ਬਹੁਤ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜੇ ਤੁਸੀਂ ਪਹਿਲੇ ਭਾਗ ਨੂੰ ਪਿਆਰ ਦਿੰਨੇ ਹੋ ਤੇ ਤੁਸੀਂ ਪਿਛਲੀ ਸੀਰੀ ਸੀਰੀ ਨੂੰ ਕਨੇਡਾ ਦੇ ਲਾਲਚ ਚ ਸਗੀ ਭੈਣ ਨਾਲ ਵਿਆਹ ਉਹਨੂੰ ਬਹੁਤ ਪਿਆਰ ਦਿੱਤਾ ਬਹੁਤ ਵਧੀਆ ਸੀਰੀ ਤੁਸੀਂ ਚਲਾਈ ਤੇ ਹੁਣ ਅੱਗੇ ਆਪਾਂ ਨਵੀਂ ਸੀਰੀ ਲੈ ਕੇ ਆ ਰਹੇ ਹਾਂ ਤੇ ਦੇਖੋ ਫਿਰ ਤੁਹਾਨੂੰ ਕਿੱਦਾਂ ਦੀ ਲੱਗੀ ਦੱਸੋ ਕਮੈਂਟਾਂ 'ਚ ਜੇ ਵਧੀਆ ਲੱਗੀ ਤਾਂ ਕਮੈਂਟ ਲਾਈਕ ਸ਼ੇਅਰ ਖਿੱਚ ਕੇ ਰੱਖੋ ਬਈ ਅਸੀਂ ਵੀ ਖਿੱਚ ਕੇ ਰੱਖਿਆ ਹੋਇਆ ਤੁਹਾਨੂੰ ਨਾਰਾਜ਼ ਨਹੀਂ ਹੋਣ ਦਿੰਦੇ ਬੰ ਵਧੀਆ ਲੈ ਕੇ ਆਵਾਂਗੇ ਅੱਗੇ ਤੋਂ ਅੱਗੇ ਸੀਰੀਜ਼ ਦੱਸੋ ਫਿਰ ਕਮੈਂਟਾਂ 'ਚ ਤੁਹਾਨੂੰ ਕਿਦਾਂ ਦੀ ਲੱਗੀ ਧੰਨਵਾਦ ਜੀ ਤੇ ਅਗਲੀ ਵੀਡੀਓ 'ਚ ਕਮੈਂਟਾਂ 'ਚ ਨਾਂ ਵੀ ਬੋਲਾਂਗੇ ਜਿਹੜੇ ਬੰਦੇ ਨੇ ਕਮੈਂਟ ਕਰਿਆ ਇੱਕ ਇੱਕ ਦੋ ਦੋ ਕਮੈਂਟ ਜ਼ਰੂਰ ਕਰਕੇ ਆਇਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਿਵਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਮਿਲਦੇ ਆਂ ਸੈਕੰਡ ਭਾਗ ਦੇ ਨਾਲ ਬਹੁਤ ਜਲਦੀ ਦਿਓ ਪਿਆਰ ਇਹਨੇ ਪਹਿਲੇ ਭਾਗ ਨੂੰ ਧੰਨਵਾਦ ਜੀ